ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਕਹਿੰਦੇ ਦੋਵੇਂ ਜਾਣੇ ਦਿਹਾੜੀ ਦੱਪਾ ਕਰਕੇ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਪਤੀ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਪਰਮਾਤਮਾ ਦਾ ਨਾਮ ਲਿਆ ਕਰਦਾ ਸੀ। ਆਪਣੀ ਪਤਨੀ ਨੂੰ ਵੀ ਇਹੀ ਕਿਹਾ ਕਰਦਾ ਸੀ। ਕਹਿੰਦਾ ਕਿ ਇੱਕ ਸੰਤ ਰੋਜ਼ ਜਦੋਂ ਉੱਥੋਂ ਲੰਘਦੇ ਤਾਂ ਸੰਤ ਜੀ ਕਹਿੰਦੇ ਨੇ ਕਿ ਅੰਮ੍ਰਿਤ ਵੇਲੇ ਕੀਤਾ ਇਸ਼ਨਾਨ ਮਨੁੱਖ ਦੇ ਕਰਮ ਸੁਧਾਰ ਦਿੰਦਾ ਹੈ ਤੇ ਪਰਮਾਤਮਾ ਦਾ ਲਿਆ ਨਾਮ ਉਹ ਵੀ ਮਨੁੱਖ ਦੇ ਕਰਮ ਸੁਧਾਰ ਦਿੰਦਾ ਹੈ। ਉਹਦੇ ਪਤੀ ਨੇ ਕਿਹਾ ਕਰਨਾ ਕਿ ਤੂੰ ਨਹਾ ਲਿਆ ਕਰ। ਉਸਦੀ ਪਤਨੀ ਨਾ ਤਾਂ ਇਸ਼ਨਾਨ ਕਰਦੀ ਸੀ, ਜਿਸ 'ਚੋਂ ਖਾਣਾ ਉਹ ਖਾਂਦਾ ਸੀ ਉਸੇ ਹੀ ਥਾਲੀ ਦੇ ਵਿੱਚ ਖਾਣਾ ਖਾ ਲਿਆ ਕਰਦੀ ਸੀ, ਭਾਵ ਕਿ ਜੂਠ ਵੀ ਖਾ ਲੈਂਦੀ ਸੀ। ਜਿੱਥੋਂ ਉਹ ਲੰਘਦੇ ਸੀ ਸੰਤ ਜੀ ਰੋਜ਼ ਬਚਨ ਇਹੀ ਕਰਦੇ ਸਨ ਕਿ ਜਿੰਨਾ ਹੋ ਸਕੇ ਜੂਠ ਤੋਂ ਦੂਰ ਰਹੋ। ਉਸਦੇ ਪਤੀ ਨੇ ਕਹਿਣਾ ਕਿ ਤੂੰ ਇੱਕ ਥਾਲੀ ਹੋਰ ਲੈ ਲਿਆ ਕਰ ਤੇ ਉਹਨੂੰ ਧੋ ਕੇ ਉਹਦੇ ਵਿੱਚ ਖਾਣਾ ਖਾ ਲਿਆ ਕਰ, ਪਰ ਉਸਦੀ ਪਤਨੀ ਉਸਦੀ ਇੱਕ ਵੀ ਗੱਲ ਨਹੀਂ ਸੀ ਮੰਨਦੀ। ਉਹਨੇ ਰੋਜ਼ ਐਵੇਂ ਕੀ ਕਰਨਾ ਕਿ ਜੂਠ ਹੀ ਖਾ ਲਿਆ ਕਰਨੀ ਤੇ ਨਾ ਹੀ ਇਸ਼ਨਾਨ ਕਰਿਆ ਕਰਨਾ ਤੇ ਨਾ ਹੀ ਅੰਮ੍ਰਿਤ ਵੇਲੇ ਉੱਠਿਆ ਕਰਨਾ। ਉਸਦੇ ਇਹ ਕੰਮਾਂ ਤੋਂ ਉਸਦਾ ਪਤੀ ਜਿਹੜਾ ਸੀ ਉਹ ਬੜਾ ਪਰੇਸ਼ਾਨ ਸੀ। ਕੁਝ ਸਮਾਂ ਲੰਘਿਆ ਤੇ ਕਹਿੰਦੇ ਉਹਨਾਂ ਦੇ ਧੀ ਦੀ ਦਾਤ ਪ੍ਰਾਪਤ ਹੋਈ ਤੇ ਉਹਦੇ ਮਨ 'ਚ ਹਮੇਸ਼ਾ ਰਹਿੰਦਾ ਕਿ ਮੈਂ ਆਪਣੀ ਧੀ ਨੂੰ ਸੰਤ ਜੀ ਦੇ ਕੋਲ ਜ਼ਰੂਰ ਲੈ ਕੇ ਜਾਣਾ ਹੈ। ਜਦੋਂ 3 ਕੁ ਵਰ੍ਹਿਆਂ ਦੀ ਹੋਈ ਤਾਂ ਉਹ ਦਿਹਾੜੀ ਦੱਪਾ ਜਦੋਂ ਕਰਨ ਜਾਂਦੇ ਤਾਂ ਆਪਣੀ ਧੀ ਨੂੰ ਉੱਥੇ ਸੰਤ ਜੀ ਦੇ ਕੋਲ ਹੀ ਛੱਡ ਜਾਂਦੇ। ਸੰਤ ਜੀ ਜਦੋਂ katha ਕਰਿਆ ਕਰਨੀ ਤਾਂ ਉਹਨੇ katha ਸੁਣਿਆ ਕਰਨੀ। ਕਹਿੰਦੇ ਉਹਨਾਂ ਦੀ katha ਸੁਣਦੇ ਹੀ ਉਹਦੇ ਮਨ 'ਚ ਇੱਕ ਗੱਲ ਬੈਠ ਗਈ। ਉਹਨੇ ਕੁਝ ਦਿਨਾਂ ਬਾਅਦ ਕਹਿੰਦੀ ਕਿ ਮੈਂ ਵੀ ਤੁਹਾਡੇ ਨਾਲ ਦਿਹਾੜੀ ਦੱਪਾ ਕਰਨ ਜਾਇਆ ਕਰਨਾ ਹੈ। ਉਹ ਜਦੋਂ ਜਾਂਦੀ ਤੇ ਕਹਿੰਦੇ ਉਦੋਂ ਕਣਕ ਦਾ ਮੌਸਮ ਸੀ। ਕਹਿੰਦੇ ਉਹਨਾਂ ਨਾਲ ਕਣਕ ਉੱਥੋਂ ਜੌਂ ਚੁੱਕ ਕੇ ਲਿਆਇਆ ਕਰਨੇ। ਛਿੱਟਿਆਂ 'ਚੋਂ ਉਹਨੇ ਜਦੋਂ ਸਵੇਰੇ ਜਾਇਆ ਕਰਨਾ ਤੇ ਇੱਕ ਮੁੱਠ ਭਰ ਕੇ ਉਹ ਰਾਹ ਦੇ ਉੱਤੋਂ ਕਣਕ ਤੇ ਨਾਲ ਥੋੜ੍ਹੇ ਜਿਹਾ ਪਾਣੀ ਰੱਖ ਕੇ ਤੇ ਚਲੇ ਜਾਇਆ ਕਰਨਾ। ਜਦੋਂ ਸ਼ਾਮ ਹੋਣੀ ਤੇ ਉਹ ਗੜਵਾ ਚੁੱਕ ਕੇ ਵਾਪਸ ਲੈ ਆਉਣਾ। ਜਿਹੜੇ ਦਾਣੇ ਬਚਣੇ ਉਹ ਵੀ ਵਾਪਸ ਲੈ ਆਇਆ ਕਰਨੇ। ਕਹਿੰਦੇ ਕਿ ਜਦੋਂ ਦਾਣੇ ਵਾਪਸ ਲੈ ਕੇ ਆਇਆ ਕਰਦੀ ਸੀ ਤਾਂ ਉਹ ਦਾਣੇ ਜਿਹੜੇ ਉਹ ਸੋਨੇ ਦੇ ਵਿੱਚ ਬਦਲ ਜਾਂਦੇ ਸੀ। ਕਹਿੰਦੇ ਐਵੇਂ ਕਰਦੇ ਕਰਦੇ ਬੜਾ ਜ਼ਿਆਦਾ ਸਮਾਂ ਲੰਘ ਗਿਆ। ਕਹਿੰਦੇ ਇੱਕ ਦਿਨ ਜਦੋਂ ਦਾਣੇ ਸਾਰੇ ਸੋਨੇ ਦੇ ਹੋ ਗਏ ਤੇ ਉਹਨੇ ਆਪਣੇ ਪਿਤਾ ਜੀ ਨੂੰ ਦਿੱਤੇ ਤੇ ਕਹਿੰਦੇ ਕਿ ਹੁਣ ਉਹਨਾਂ ਦੀ ਗਰੀਬੀ ਦੇ ਦਿਨ ਜਿਹੜੇ ਸਨ ਉਹ ਬਦਲਣ ਲੱਗ ਗਏ, ਹੁਣ ਉਹ ਅਮੀਰ ਹੋ ਗਏ। ਕਹਿੰਦੇ ਪਰ ਦਾਣੇ ਰੋਜ਼ ਪਾ ਕੇ ਆਇਆ ਕਰਦੀ ਸੀ। ਕਹਿੰਦੇ ਹੁਣ ਜਦੋਂ ਉਹ ਦਾਣੇ ਸੋਨੇ ਦੇ ਸਨ, ਉਹ ਇੱਕ ਦਿਨ ਆਪਣੇ ਬੂਹੇ ਦੇ ਅੱਗੇ ਬੈਠ ਕੇ ਉਹ ਦਾਣੇ ਜਦੋਂ ਉਹ ਛੱਟਣ ਦੀ ਸੀ ਤੇ ਕਹਿੰਦੇ ਉਸ ਸਮੇਂ ਰਾਜਾ ਜੋ ਸੀ ਉਹ ਉੱਥੋਂ ਲੰਘਿਆ ਤੇ ਰਾਜੇ ਨੇ ਦੇਖਿਆ ਕਿ ਇੱਕ ਅਤਿ ਸੁੰਦਰ ਉੱਥੇ ਬੀਬੀ ਬੈਠੀ ਹੋਈ ਹੈ ਜੋ ਸੋਨੇ ਨੂੰ ਹੀ ਬੜੇ ਧਿਆਨ ਦੇ ਨਾਲ ਛੱਟਣ ਦੀ ਹੈ, ਭਾਵ ਇਹਦੇ ਕੋਲ ਕੋਈ ਨਾ ਕੋਈ ਕਲਾ ਤਾਂ ਹੋਵੇਗੀ ਜਿਹਦੇ ਕਰਕੇ ਇਹਦੇ ਕੋਲ ਸੋਨੇ ਦੇ ਦਾਣੇ ਬਣੇ ਹਨ।
ਉਹਨੇ ਆਪਣੇ ਮੰਤਰੀ ਨੂੰ ਭੇਜਿਆ, ਮੰਤਰੀ ਨੂੰ ਕਿਹਾ ਕਿ ਫਲਾਣਾ ਥਾਂ ਹੈ, ਉਹਦੇ ਪਿਤਾ ਜੀ ਦੇ ਕੋਲ ਪੁੱਛ ਕੇ ਆਓ, ਜੇਕਰ ਉਹ ਆਪਣੀ ਧੀ ਦਾ ਵਿਆਹ ਕਰਨਾ ਚਾਹਵੇ ਤੇ ਮੈਂ ਉਸ ਦੇ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਜਦੋਂ ਘਰ ਪ੍ਰਸਤਾਵ ਆਇਆ ਤੇ ਉਹਨੇ ਕਿਹਾ ਕਿ ਠੀਕ ਹੈ। ਉਹਨੇ ਆਪਣੀ ਧੀ ਦਾ ਵਿਆਹ ਉਹਦੇ ਨਾਲ ਕਰ ਦਿੱਤਾ। ਵਿਆਹ ਕਰ ਦਿੱਤਾ ਗਿਆ। ਕਹਿੰਦੇ ਉਸ ਘਰ ਦੀ ਸੰਪੂਰਨਤਾ ਵੀ ਚਲੀ ਗਈ ਤੇ ਹੌਲੀ ਹੌਲੀ ਇਹ ਮਨੁੱਖ ਜਿਹੜਾ ਸੀ, ਉਸਦਾ ਕੁੜੀ ਦਾ ਪਿਤਾ, ਉਹ ਗਰੀਬ ਹੋ ਗਿਆ। ਕਹਿੰਦੇ ਜਦੋਂ ਕੁਝ ਸਾਲ ਬਾਅਦ ਉਹ ਗਰੀਬ ਹੋ ਗਿਆ ਤੇ ਬਿਲਕੁਲ ਆਪਣੀ ਧੀ ਦੇ ਕੋਲ ਪਾਟੇ ਪੁਰਾਣੇ ਕੱਪੜੇ ਪਾ ਕੇ ਆਪਣੀ ਧੀ ਦੇ ਕੋਲ ਗਿਆ। ਹੁਣ ਧੀ ਨੇ ਉਹਦੇ ਪਾਟੇ ਪੁਰਾਣੇ ਕੱਪੜੇ ਵੇਖ ਕੇ ਅੰਦਾਜ਼ਾ ਲਗਾ ਲਿਆ ਕਿ ਕੀ ਵਾਪਰਿਆ। ਉਹਦੀ ਧੀ ਨੇ ਕਿਹਾ ਕਿ ਉਹਨੂੰ ਬਹੁਤ ਸਾਰਾ ਧਨ ਦੇ ਕੇ ਉਥੋਂ ਤੋਰ ਦਿੱਤਾ। ਕਹਿੰਦੇ ਸਾਲ ਕਈ ਲੰਘੇ ਤੇ ਫਿਰ ਉਵੇਂ ਹੀ ਫਟੇ ਪੁਰਾਣੇ ਕੱਪੜੇ ਪਾ ਕੇ ਉਵੇਂ ਹੀ ਫਿਰ ਉਸਦਾ ਪਿਤਾ ਆਪਣੀ ਧੀ ਕੋਲ ਪਹੁੰਚ ਗਿਆ। ਉਹ ਕਹਿੰਦੀ ਕਿ ਪਿਤਾ ਜੀ, ਐਵੇਂ ਮੈਂ ਧਨ ਦੇਵਾਂਗੀ ਤੇ ਉਹ ਧਨ ਫਿਰ ਖਤਮ ਹੋ ਜਾਵੇਗਾ। ਤੁਸੀਂ ਇੱਕ ਕੰਮ ਕਰੋ ਕਿ ਤੁਸੀਂ ਮਾਂ ਨੂੰ ਮੇਰੇ ਕੋਲ ਭੇਜ ਦਿਓ ਤੇ ਮੈਂ ਤੁਹਾਨੂੰ ਜਿਹੜਾ ਗਰੀਬੀ ਦੂਰ ਕਰਨ ਦਾ ਮੰਤਰ ਦੱਸਾਂਗੀ। ਮਾਂ ਨੂੰ ਇੱਥੇ ਮੇਰੇ ਕੋਲ ਭੇਜੋ। ਉਹਦੀ ਮਾਂ ਆਈ ਤੇ ਉਹਨੇ ਆਪਣੀ ਮਾਂ ਨੂੰ ਕਿਹਾ ਕਿ ਮਾਂ, ਮੈਂ ਚਾਰ ਗੱਲਾਂ ਦੱਸਣ ਲੱਗੀ ਹਾਂ ਤੇ ਚਾਰ ਗੱਲਾਂ ਘਰੋਂ ਗਰੀਬੀ ਦੂਰ ਕਰ ਦੇਣਗੀਆਂ। ਸਭ ਤੋਂ ਪਹਿਲੀ ਗੱਲ ਤੇ ਤੂੰ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰ, ਇਸ਼ਨਾਨ ਕਰਨਾ ਹੈ। ਉਸ ਤੋਂ ਬਾਅਦ ਤੂੰ ਪਰਮਾਤਮਾ ਦਾ ਨਾਮ ਲੈਣਾ ਹੈ। ਪਰਮਾਤਮਾ ਦਾ ਨਾਮ ਲੈਣ ਤੋਂ ਬਾਅਦ ਜੋ ਵੀ ਤੇਰੇ ਘਰ ਚੀਜ਼, ਜੋ ਤੇਰੇ ਕੋਲ ਤੁਸੀਂ ਆਪਣਾ ਢਿੱਡ ਭਰ ਕੇ ਜੋ ਵੀ ਤੁਹਾਡੇ ਕੋਲ ਬਚਦਾ ਹੈ, ਉਸ ਚੀਜ਼ ਨੂੰ ਤੂੰ ਐਸੀ ਥਾਂ 'ਤੇ ਰੱਖ ਕੇ ਆ। ਉਹ ਭਾਵੇਂ ਪ੍ਰਸ਼ਾਦੇ ਹੋਣ, ਭਾਵੇਂ ਇੱਕ ਮੁੱਠ ਕਣਕ ਹੋਵੇ, ਇੱਕ ਮੁੱਠ ਚੌਲ ਹੋਣ, ਕੁਝ ਪਾਣੀ, ਐਸੀ ਥਾਂ 'ਤੇ ਰੱਖਿਆ ਕਰੋ ਜਿੱਥੇ ਰਾਹਗੀਰ ਲੰਘਦੇ ਹੋਣ, ਜਿਹੜਾ ਕੋਈ ਉਸ ਨੂੰ ਆਪਣੇ ਢਿੱਡ 'ਚ ਪਾ ਸਕੇ। ਚੌਥੀ ਗੱਲ, ਆਪਣੇ ਘਰੋਂ ਝੂਠ ਨੂੰ ਤੂੰ ਬਾਹਰ ਕੱਢ ਦੇ। ਇਹ ਚਾਰ ਗੱਲਾਂ 'ਤੇ ਤੂੰ ਅਮਲ ਕਰੇਂਗੀ ਤਾਂ ਤੇਰੇ ਘਰੋਂ ਗਰੀਬੀ ਜਿਹੜੀ ਹੈ ਉਹ ਦੂਰ ਹੋ ਜਾਵੇਗੀ। ਉਹ ਕਹਿੰਦੀ ਕਿ ਠੀਕ ਹੈ, ਹੁਣ ਸਾਡੇ ਘਰੋਂ ਗਰੀਬੀ ਦੂਰ ਹੋ ਜਾਵੇਗੀ। ਉਹ ਆਪਣੇ ਘਰ ਵਾਪਸ ਜਾਂਦੀ ਹੈ। ਉਹ ਦੇਖਦੀ ਹੈ, ਇੱਕ ਦਿਨ ਉਹਨਾਂ ਦੀ ਧੀ ਵਾਪਸ ਆਪਣੇ ਘਰ ਜਾਂਦੀ ਹੈ। ਉਹ ਕੀ ਦੇਖਦੀ ਹੈ ਕਿ ਉਹਨਾਂ ਦਾ ਹਾਲ ਤਾਂ ਪਹਿਲਾਂ ਨਾਲੋਂ ਵੀ ਮਾੜਾ ਹੈ। ਉਹ ਆਪਣੀ ਮਾਂ ਕੋਲ ਗਈ ਤੇ ਮਾਂ ਨੂੰ ਪੁੱਛਿਆ ਕਿ ਮਾਂ, ਇਹ ਤੁਹਾਡੇ ਕੋਲ ਤਾਂ ਅਜੇ ਵੀ ਗਰੀਬੀ ਹੈ, ਕੀ ਤੁਸੀਂ ਉਹ ਚਾਰ ਗੱਲਾਂ 'ਤੇ ਅਮਲ ਨਹੀਂ ਕੀਤਾ? ਪਿਤਾ ਜੀ ਨੇ ਕਿਹਾ ਕਿ ਅੰਮ੍ਰਿਤ ਵੇਲੇ ਇਹ ਨਹੀਂ ਉੱਠਦੀ, ਪਰਮਾਤਮਾ ਦਾ ਨਾਮ ਨਹੀਂ ਲੈਂਦੀ, ਆਪਣੇ ਘਰ ਚੋਂ ਝੂਠ ਵੀ ਬਾਹਰ ਨਹੀਂ ਕੱਢਦੀ, ਜੋ ਪਕਵਾਨ ਹੈ, ਜੋ ਬਚਦਾ ਹੈ, ਉਹ ਵੀ ਇਹ ਕਿਸੇ ਜਗ੍ਹਾ ਦੇ ਉੱਪਰ ਨਹੀਂ ਰੱਖਦੀ। ਉਹਨਾਂ ਕੀ ਕੀਤਾ ਕਿ ਆਪਣੀ ਮਾਂ ਨੂੰ ਅਗਲੇ ਦਿਨ ਕਹਿੰਦੇ ਕਿ ਇੱਕ ਕਮਰੇ 'ਚ ਬੰਦ ਕਰ ਦਿੱਤਾ। ਸਵੇਰੇ ਉੱਠੇ ਤੇ ਉਹਨੂੰ ਇਸ਼ਨਾਨ ਕਰਵਾਇਆ, ਪਰਮਾਤਮਾ ਦਾ ਨਾਮ ਲਿਆ। ਉਸ ਤੋਂ ਬਾਅਦ ਜੋ ਪ੍ਰਸ਼ਾਦਾ ਪਾਣੀ ਬਣਾਇਆ, ਇੱਕ ਮੁੱਠ ਜਿਹੜੀ ਕਣਕ ਦੀ ਸੀ ਉਹ ਰਾਹ ਦੇ ਉੱਤੇ ਰੱਖ ਕੇ ਨਾਲ ਪਾਣੀ ਰੱਖ ਕੇ ਆਈ। ਕਹਿੰਦੇ ਜੋ ਵੀ ਭਾਵੇਂ ਚਿੜੀ ਪਰਿੰਦਾ ਕੁਝ ਵੀ ਹੈ, ਉਹ ਚੁੱਪ ਕਰਕੇ ਖਾਵੇ ਜ਼ਰੂਰ। ਕਹਿੰਦੇ ਕਿ ਉਸ ਤੋਂ ਬਾਅਦ ਉਹਨੂੰ ਝੂਠ ਦੀ ਆਦਤ ਉਸਦੀ ਹਟਾਈ। ਐਵੇਂ ਕਰਦਿਆਂ ਕਰਦਿਆਂ ਇੱਕ ਮਹੀਨੇ ਦੇ ਵਿੱਚ ਉਹਨਾਂ ਦੇ ਘਰ ਬਰਕਤ ਨੇ ਪੈਰ ਪਸਾਰ ਲਏ ਅਤੇ ਉਹਨਾਂ ਦੇ ਘਰੋਂ ਗਰੀਬੀ ਕੋਹਾਂ ਦੂਰ ਹੋ ਗਈ। ਇਸ ਲਈ ਜੋ ਵੀ ਕੋਈ ਇਹ ਚਾਰ ਕੰਮ ਆਪਣੀ ਜ਼ਿੰਦਗੀ 'ਚ ਕਰਦਾ ਹੈ, ਉਹਦੇ ਘਰੋਂ ਗਰੀਬੀ ਕੋਹਾਂ ਦੂਰ ਹੋ ਜਾਂਦੀ ਹੈ। ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਬੀਬੀ ਤੇ ਇੱਕ ਉਹਦੀ ਜਵਾਕੜੀ ਨਗਰ ਦੇ ਵਿੱਚ ਰਿਹਾ ਕਰਦੀ ਸੀ। ਕਹਿੰਦੇ ਨਗਰ ਦੇ ਵਿੱਚ ਇੱਕ ਦਿਨ ਮੇਲਿਆਂ ਦੀ ਆਰੰਭਤਾ ਹੋਈ ਤੇ ਬੜੇ ਲੋਕ ਬੜਾ ਕੁਝ ਉੱਥੇ ਆਇਆ ਤੇ ਉਹ ਬੀਬੀ ਨੇ ਜਵਾਕੜੀ ਕਹਿੰਦੀ ਕਿ ਮੈਂ ਵੀ ਉੱਥੇ ਜਾਣਾ ਹੈ। ਉਹਨੇ ਉਸ ਨੂੰ ਦੱਸਿਆ ਕਿ ਆਪਾਂ ਨਹੀਂ ਜਾ ਸਕਦੇ, ਆਪਣੇ ਕੋਲ ਤਾਂ ਢੰਗ ਦੇ ਕੱਪੜੇ ਵੀ ਨਹੀਂ ਹਨ ਤੇ ਆਪਣੇ ਕੋਲ ਪੈਸਾ ਟੱਕਾ ਵੀ ਨਹੀਂ ਹੈ, ਇਸ ਕਰਕੇ ਆਪਾਂ ਨਹੀਂ ਜਾ ਸਕਦੇ। ਉਹਨੇ ਕਿਹਾ ਕਿ ਨਹੀਂ, ਮੈਂ ਜਾਣਾ ਹੈ ਉਸ ਥਾਂ 'ਤੇ। ਇੱਕ ਸੰਤ ਜੀ ਜਿਹੜੇ ਸਨ ਉਹ ਆਏ ਹੋਏ ਸਨ ਤੇ ਉਹ katha ਕੀਰਤਨ ਸੁਣਾਉਂਦੇ ਸਨ। ਕਹਿੰਦੇ ਲੋਕੀ ਵੰਨ ਸਵੰਨੇ ਪਕਵਾਨ ਤੇ ਬੜੇ ਉਹਨਾਂ ਲਈ ਭੇਟਾਂ ਲੈ ਕੇ ਜਾਂਦੇ ਸਨ। ਹੁਣ ਇਹਨਾਂ ਕੋਲ ਤਾਂ ਆਪ ਖਾਣ ਨੂੰ ਕੁਝ ਨਹੀਂ ਸੀ, ਇਹਨਾਂ ਸੰਤ ਜੀ ਨੂੰ ਕੀ ਦੇਣਾ ਸੀ। ਉਹਦੀ ਮਾਂ ਨੇ ਘਰ ਥੋੜ੍ਹਾ ਜਿਹਾ ਕਹਿੰਦੇ ਕਿਤੇ ਵੇਸਣ ਪਿਆ ਸੀ ਤੇ ਉਹਦੀ ਮਾਂ ਨੇ ਉਹਦੇ ਦੋ ਲੱਡੂ ਵੱਟ ਕੇ ਤੇ ਹੁਣ ਨਗਰ ਤੋਂ ਬਾਹਰ ਮੇਲਾ ਸੀ, ਉਹ ਕਹਿੰਦੀ ਕਿ ਐਵੇਂ ਕਰੀਂ, ਨਾਲ ਲੈ ਜਾ ਤੇ ਇਹਨੂੰ ਇੱਕ ਗੜਵਾ ਜਿਹੜਾ ਸੀ ਉਹ ਪਾਣੀ 'ਚ ਪਾ ਦਿੱਤਾ ਤੇ ਕਹਿੰਦੇ ਇੱਕ ਜਿਹੜਾ ਲੱਡੂ ਹੈ ਪਹਿਲਾਂ ਇੱਕ ਸੰਤ ਜੀ ਨੂੰ ਦੇ ਦਵੀਂ ਤੇ ਨਾਲ ਥੋੜ੍ਹਾ ਜਿਹਾ ਪਾਣੀ ਦੇ ਦਵੀਂ ਤੇ ਜਦੋਂ ਉਸ ਤੋਂ ਬਾਅਦ ਜਦੋਂ ਪਾਣੀ ਪੀਣ ਤੇ ਉਹ ਆਪਣੇ ਜਿਹੜਾ ਥੋੜ੍ਹਾ ਬਚੇਗਾ ਉਹ ਆਪ ਪੀ ਲਈਂ ਤੇ ਨਾਲੇ ਇੱਕ ਲੱਡੂ ਖਾ ਲਈਂ। ਉਹ ਕਹਿੰਦੀ ਕਿ ਠੀਕ ਹੈ ਤੇ ਸ਼ਾਮ ਤੱਕ ਤੂੰ ਘਰ ਵਾਪਸ ਆ ਜਾਵੀਂ। ਹੁਣ ਉੱਥੇ ਜਦੋਂ ਜਾਂਦੀ ਹੈ, ਦੇਖਦੀ ਹੈ ਕਿ ਬੜੇ ਸਾਰੇ ਲੋਕ ਨੇ, ਹੁਣ ਸਵੇਰ ਤੋਂ ਸ਼ਾਮ ਹੋ ਜਾਂਦੀ ਹੈ ਤੇ ਉਹਦੀ ਤਾਂ ਵਾਰੀ ਨਹੀਂ ਆਉਂਦੀ ਉੱਥੋਂ ਤੱਕ ਪਹੁੰਚਣ ਦੀ। ਕਹਿੰਦੇ ਕਿ ਜਦੋਂ ਵਾਰੀ ਆਈ ਤੇ ਉੱਥੋਂ ਤੱਕ ਜਾਂਦੀ ਤੇ ਕਹਿੰਦੇ ਸਾਰੇ ਲੋਕ ਘਰਾਂ ਨੂੰ ਪਰਤ ਗਏ ਹੁੰਦੇ ਹਨ ਤੇ ਸ਼ਾਮ ਨੂੰ ਉਦੋਂ ਜਿਹੜਾ ਉਹ ਸੰਤ ਜੀ ਆਪਣੀ ਨੀਂਦ 'ਚ ਚਲੇ ਗਏ। ਕਹਿੰਦੇ ਕਿ ਉਹ ਸਾਰੀ ਰਾਤ ਉੱਥੇ ਬੈਠੀ ਰਹੀ। ਕਹਿੰਦੇ ਅੰਮ੍ਰਿਤ ਵੇਲੇ ਜਦੋਂ ਸੰਤ ਜੀ ਉੱਠੇ ਤਾਂ ਉਹ ਕੀ ਦੇਖਦੇ ਹਨ ਕਿ ਇੱਕ ਜਵਾਕੜੀ ਅਜੇ ਵੀ ਉੱਥੇ ਬੈਠੀ ਹੋਈ ਸੀ। ਸੰਤ ਜੀ ਨੇ ਪੁੱਛਿਆ ਕਿ ਪੁੱਤ ਤੂੰ ਘਰ ਨਹੀਂ ਗਈ? ਤਾਂ ਕਿਹਾ, ਸੰਤ ਜੀ ਮੇਰੀ ਮਾਂ ਨੇ ਦੋ ਲੱਡੂ ਦਿੱਤੇ ਸਨ, ਕਿਹਾ ਹੈ ਇੱਕ ਤੁਹਾਡੇ ਤੇ ਇੱਕ ਮੇਰਾ, ਤੇ ਨਾਲ ਪਾਣੀ ਦਿੱਤਾ ਸੀ, ਅੱਧਾ ਤੁਸੀਂ ਪੀ ਲਓ ਤੇ ਅੱਧਾ ਮੇਰਾ। ਸੰਤ ਜੀ ਨੇ ਉਹ ਲੱਡੂ ਵੀ ਲੈ ਲਿਆ ਤੇ ਪਾਣੀ ਵੀ ਪੀ ਲਿਆ। ਸੰਤ ਜੀ ਕਹਿੰਦੇ ਕਿ ਦੱਸ ਤੈਨੂੰ ਕੀ ਚਾਹੀਦਾ ਹੈ? ਉਹ ਮਨ 'ਚ ਸੋਚਦੀ ਹੈ ਕਿ ਅੰਨ ਮੰਗਾਂ ਕਿ ਧਨ ਮੰਗਾਂ ਜਾਂ ਫਿਰ ਵਰ ਮੰਗਾਂ ਜਾਂ ਐਸੀ ਚੀਜ਼ ਮੰਗਾਂ। ਸੰਤ ਜੀ ਹੁਣ ਉਹਦੇ ਮਨ ਦੀ ਸਾਰੀ ਜਿਹੜੀ ਕਹਾਣੀ ਸੀ ਉਹ ਸਮਝ ਗਏ ਸਨ।
ਸੰਤ ਜੀ ਕਹਿੰਦੇ, ਜਾ ਤੂੰ ਘਰ ਜਾ ਕੇ ਜੋ ਵੀ ਮੰਗੇਂਗੀ ਉਹ ਸਭ ਤੈਨੂੰ ਮਿਲ ਜਾਵੇਗਾ। ਜਦੋਂ ਘਰ ਜਾਂਦੀ ਹੈ ਤਾਂ ਉਹਦੀ ਮਾਂ ਉਹਨੂੰ ਪੁੱਛਦੀ ਹੈ ਕਿ ਰਾਤ ਨੂੰ ਘਰ ਨਹੀਂ ਆਈ, ਤਾਂ ਉਹਨੇ ਸਾਰੀ ਗੱਲਬਾਤ ਦੱਸੀ ਤੇ ਜਦੋਂ ਘਰ ਪਹੁੰਚੀ ਤੇ ਉਹਨੇ ਜੋ ਜੋ ਸੋਚਿਆ ਉਹ ਸਾਰਾ ਕੁਝ ਉਹਨੂੰ ਮਿਲ ਗਿਆ। ਉਹਦੀ ਮਾਂ ਬੜੀ ਹੈਰਾਨ ਹੋਈ ਕਿ ਸਾਰਾ ਕੁਝ ਕਿਵੇਂ ਹੋਇਆ। ਉਹ ਆਪਣੀ ਧੀ ਨੂੰ ਨਾਲ ਲੈ ਕੇ ਸੰਤ ਜੀ ਦੇ ਕੋਲ ਜਾਂਦੀ ਹੈ। ਸੰਤ ਜੀ ਨੂੰ ਪੁੱਛਿਆ ਕਿ ਸੰਤ ਜੀ, ਇੰਨਾ ਸਮਾਂ ਅਸੀਂ ਗਰੀਬੀ 'ਚ ਕੱਟਿਆ ਤੇ ਐਸਾ ਇੱਕੋ ਦਮ ਕੀ ਹੋਇਆ ਕਿ ਸਾਡੇ ਘਰੇ ਸਾਰੇ ਸੁੱਖ ਆ ਗਏ? ਤਾਂ ਸੰਤ ਜੀ ਨੇ ਕਿਹਾ ਕਿ ਜੋ ਆਪਣੇ ਢਿੱਡ ਭਰਨ ਦੇ ਬਾਅਦ ਦੂਜਿਆਂ ਦਾ ਸੋਚਦੇ ਨੇ, ਦੂਜਿਆਂ ਦਾ ਢਿੱਡ ਭਰਦੇ ਨੇ, ਫਿਰ ਆਪਣਾ ਸੋਚਦੇ ਨੇ, ਆਪਣੇ ਥੋੜ੍ਹੇ ਵਿੱਚੋਂ ਵੀ ਥੋੜ੍ਹਾ ਕਿਸੇ ਨੂੰ ਦਾਨ ਕਰਦੇ ਨੇ, ਇਹੋ ਜਿਹੀ ਚੀਜ਼ ਪਰਮਾਤਮਾ ਨੂੰ ਬਹੁਤ ਪਿਆਰੀ ਲੱਗਦੀ ਹੈ। ਪਰਮਾਤਮਾ ਫਿਰ ਉਹਦੇ ਸਾਰੇ ਦੁੱਖ ਕੱਟ ਦਿੰਦੇ ਹਨ। ਜੋ ਦੂਜਿਆਂ ਦਾ ਢਿੱਡ ਭਰਦਾ ਹੈ, ਉਹਦਾ ਪਰਮਾਤਮਾ ਹਮੇਸ਼ਾ ਢਿੱਡ ਭਰਦਾ ਹੈ। ਜੋ ਦੂਜਿਆਂ ਦਾ ਸੋਚਦਾ ਹੈ, ਉਹਦੇ ਘਰ ਸੁੱਖ ਬਰਕਤ ਆਪ ਵਾਸ ਕਰਦੇ ਹਨ। ਉਹ ਇੱਕ ਲੱਡੂ ਦਾ ਫਲ ਤੁਹਾਨੂੰ ਮਿਲਿਆ। ਇਹ ਕਹਿ ਕੇ ਸੰਤ ਜੀ ਨੇ ਕਿਹਾ ਕਿ ਇਸ ਫਲ ਨੂੰ ਹੁਣ ਤੁਸੀਂ ਕਦੇ ਨਾ ਛੱਡਿਓ, ਭਾਵ ਇਹ ਪ੍ਰਸ਼ਾਦਾ ਦਾਨ, ਅੰਨ ਦਾਨ ਹਮੇਸ਼ਾ ਕਰਦੇ ਰਹੋ ਤੇ ਪਰਮਾਤਮਾ ਤੁਹਾਡੇ ਭੰਡਾਰ ਭਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।